ਇਹ ਮਾਨਯੋਗ ਸੀਐਮ ਸਾਹਿਬ ਪੰਜਾਬ ਤੇ ਸਾਡੇ ਡੀਜੀਪੀ ਸਾਹਿਬ ਮਾਨਯੋਗ ਐਸਐਸਪੀ ਸਾਹਿਬ ਜੀ ਦੀਆਂ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਜੁੱਧ ਨਸ਼ਿਆਂ ਵਿਰੁੱਧ ਨੂੰ ਜਿਹੜਾ ਵਾ ਕਾਫੀ ਹੰਗਾਰਾ ਮੇਵੇ ਤੇ ਕਾਫੀ ਜਿਹੜਾ ਅਸੀਂ ਕੰਟਰੋਲ ਵੀ ਕਰ ਲਿਆ ਤੇ ਗਾਹ ਵੀ ਕੰਟਰੋਲ ਕਰਾਂਗੇ ਕੱਲ ਇਸੇ ਬਿਹਾਵ ਤੇ ਜਿਹੜਾ ਵਾ ਮੈਮ ਆ ਇੱਕ ਭਾਨੂੰ ਨਾਂ ਦਾ ਲੜਕਾ ਸੀ ਜਿਹੜਾ ਮੈਨੂੰ ਕਾਫੀ ਦੇਰ ਤੋਂ ਤਲਾਸ਼ੀ ਕਿ ਇੱਕ ਕਾਫੀ ਜੋੜਾਂ ਦੇ ਸਮਾਨ ਵੇਚਦਾ ਹੈ ਤੇ ਮੈਂ ਭਾਨੂੰ ਨੂੰ ਤੇ ਬੱਬਰ ਨੂੰ ਇਹ 10 ਗ੍ਰਾਮ ਸਮਾਨ ਜਿਹੜਾ ਅੱਗੇ ਡਿਲੀਵਰ ਕਰ ਜਾ ਰਹੇ ਸੀ ਇਹਨਾਂ ਨੂੰ ਗ੍ਰਿਫਰ ਕਰਕੇ ਤੇ ਇਹਨਾਂ ਦੇ ਉੱਤੇ ਮੁਕੱਦਮਾ ਦਰਜ ਕੀਤਾ ਉਸ ਤੋਂ ਇਲਾਵਾ ਅਸੀਂ ਇੱਕ ਅ ਭੰਗਵਾ ਰੋਡ ਦੇ ਉੱਤੇ ਰੇਲਵੇ ਸਟੇਸ਼ਨ ਦੇ ਲਾਗੇ ਝਾੜੀਆਂ ਦੇ ਕਾਫੀ ਉਧਰ ਨੂੰ ਪਟ੍ਰੋਲਿੰਗ ਕਰਦੇ ਜਾ ਰਹੇ ਸੀ ਤੇ ਉਧਰ ਲੜਕੇ ਬੈਠ ਕੇ ਨਾ ਤੇ ਨਸ਼ਾ ਕਰ ਰਹੇ ਸੀ 6 ਨੌਜਵਾਨ ਸੀ ਉਹਨਾਂ ਚਿਆਂ ਨੂੰ ਅਸੀਂ ਕਾਬੂ ਕਰਕੇ ਉਹਨਾਂ ਤੇ 27 ਐਨਡੀ ਐਕਟ ਦਾ ਪਰਚਾ ਦਿੱਤਾ ਜਿਹਦੇ ਤਹਿਤ ਕਿ ਜਿਹੜਾ ਵਾ ਉਹ ਨਸ਼ਾ ਛਡਾਉਣ ਲਈ ਉਹਨਾਂ ਨੂੰ ਮਾਨਜੋਗ ਅਦਾਲਤ ਦੇ ਹੁਕਮ ਨਾਲ ਜੋ ਸਰਕਾਰੀ ਹਸਪਤਾਲਾ ਸਾਡਾ ਉਥੇ ਡੀਡਿਕਸ਼ਨ ਸੈਂਟਰ ਬਣਿਆ ਉਥੇ ਰੱਖਿਆ ਜਾਂਦਾ ਜਦੋਂ ਉਹਨਾਂ ਦਾ ਨਸ਼ਾ ਛੁੱਟ ਜੇ ਜਾਂ ਨਸ਼ਾ ਛੱਡ ਜਾਣ ਜਾਂ ਸਹੀ ਹੋ ਜਾਣ ਉਦੋਂ ਫਿਰ ਮਾਨਜੋਗ ਅਦਾਲਤ ਤੇ ਪੇਸ਼ ਕਰਕੇ ਤੇ ਉਹਨਾਂ ਨੂੰ ਜਿਹੜਾ ਵਾ ਡਿਸਚਾਰਜ ਕਰਾਇਆ ਜਾਂਦਾ ਇਸੇ ਤਰ੍ਹਾਂ ਹੀ ਗਾਂ ਤੋਂ ਜਿਹੜੀ ਆ ਇਹ ਕਾਰਵਾਈ ਜਾਰੀ ਰਹੇਗੀ ਨਸ਼ੇ ਵਾਲੇ ਕਿਸੇ ਨੂੰ ਵੀ ਜੜਾ ਵਾ ਉਹ ਬਖਸ਼ਿਆ ਨਹੀਂ ਜਾਏਗਾ ਪਬਲਿਕ ਨੂੰ 30 ਮਹੀਨੇ ਹੋਣਾ ਚਾਹੀਦਾ ਪਬਲਿਕ ਨੂੰ ਇਹੀ ਮੇਰੀ ਜਿਹੜੀ ਇੱਕ ਰਿਕਵੈਸਟ ਹੈ ਮੈਨੂੰ ਤਾਂ ਕਿ ਸਾਡਾ ਸਹਿਯੋਗ ਦਿਓ ਜਿੱਥੇ ਵੀ ਤੁਹਾਨੂੰ ਕੋਈ ਪਤਾ ਲੱਗਦਾ ਕੋਈ ਬੰਦਾ ਨਸ਼ਾ ਵੇਚਦਾ ਹੈ ਜਾਂ ਨਸ਼ਾ ਕਰਦਾ ਹੈ ਵੇਚਣ ਵਾਲੇ ਦਾ ਤੇ ਬਹੁਤ ਜਲਦੀ ਦੋ ਜਿਹੜਾ ਕਰਨ ਵਾਲਾ ਵਾ ਤਾਂ ਇਹ ਦੱਸੋ ਉਹਨੂੰ ਅਸੀਂ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਵਾਂਗੇ ਜਿੱਥੇ ਉਹਦਾ ਫ੍ਰੀ ਦੇ ਵਿੱਚਲਾਜ ਹੋਵੇਗਾ। ਨਾਂ ਕੁਤਰ ਖੇਜੇਗਾ ਜਿਆ ਫਲਾ ਦੇਗਾ। ਬਿਲਕੁਲ ਜੀ ਕਿਸੇ ਦਾ ਨਾਂ ਸਾਹਮਣੇ ਨਹੀਂ ਆਏਗਾ। ਮੈਂ ਹੁਣ ਤੱਕ ਜਿਹੜੇ ਆ ਉਹ 40 ਤੋਂ ਵੱਧ ਜਿਹੜੇ ਨਸ਼ੇੜੀ ਨਸ਼ੇ ਵਾਲੇ ਸੀਗੇ ਵੇਚਣ ਵਾਲੇ ਤੇ ਜਿਹੜੇ ਡਿਕਟਰ ਸੀਗੇ ਉਹ ਕਾਬੂ ਕੀਤੇ ਨੇ ਅੱਜ ਤੱਕ ਕਿਸੇ ਵੀ ਬੰਦੇ ਦਾ ਕੋਈ ਨਾਂ ਨਹੀਂ ਆਇਆ ਸਾਹਮਣੇ। ਕਿ ਕਿੰਨੇ ਮੈਨੂੰ ਫਲਾਏ ਕਿੰਨੇ ਨਹੀਂ।